ਇਹਦੇ ਬਾਰੇ ਨਾ ਮੈਂ ਤੁਹਾਨੂੰ ਇੱਕ ਰਿਕਾਰਡਿੰਗ ਦੇ ਰਿਹਾ, ਜਿਹੜੀ ਸੂਦ ਸਾਹਿਬ ਨੇ ਤੇ ਡਾਕਟਰ ਸਾਹਿਬ ਨੇ ਪਲਾਟ ਵੇਚਣ ਤੇ ਖਰੀਦਣ ਵੇਲੇ ਇਹਨਾਂ ਲੋਕਾਂ ਨੇ ਕੀਤੀ ਹੈ।
ਜੀ।
ਉਹ ਉਹਨਾਂ ਨੂੰ ਪੁੱਛ ਲਓ ਸਾਰੀ ਗੱਲ, ਉਹ ਤੁਹਾਨੂੰ ਸੱਚਾਈ ਜਾਣੂ ਕਰਾ ਦੂਗੇ। ਇਹਨਾਂ ਨੇ ਤੇਈ ਲੱਖ ਰੁਪਏ ਆਪਸ ਚ ਵੰਡਿਆ ਤਿੰਨਾਂ ਨੇ, ਤਾਵਿਸ਼ ਨੇ, ਮੌਂਟੀ ਨੇ ਤੇ ਇਹ ਜਿਹੜਾ ਸ਼ਰਮਾ ਬੈਠਾ ਸਾਡੇ ਕਲੋਨੀ ਦੇ ਅੰਦਰ।
ਜੀ। ਜੀ।
ਇਹਨਾਂ ਨੇ ਇਹ ਪੈਸੇ ਤਿੰਨਾਂ ਨੇ ਆਪਸ ਚ ਵੰਡੇ ਆ। ਇਹਨਾਂ ਨੂੰ ਸ਼ਰਾਫਤ ਨਾਲ ਚਾਹੀਦਾ ਵੀ ਜਾ ਕੇ ਪਬਲਿਕ ਮਨੀ ਹੈ, ਉੱਥੇ ਸੁਸਾਇਟੀ ਦੇ ਖਾਤੇ 'ਚ ਜਮ੍ਹਾਂ ਕਰਾ ਦੇਣ, ਨਹੀਂ ਤਾਂ ਜੋ ਇਨਸਾਫ ਹੈ, ਹੁਣ ਇਹਦੀ ਇਨਵੈਸਟੀਗੇਸ਼ਨ ਅਮਨ ਐਸਐਚਓ ਬਰਾੜ ਸਾਹਿਬ ਕਰ ਰਹੇ ਹੈ, ਜੋ ਸੱਚਾਈ ਹੈ ਉਹ ਤੁਹਾਡੇ ਸਾਹਮਣੇ ਆ ਹੀ ਜਾਣੀ ਹੈ ਇੱਕ ਜਾਂ ਦੋ ਦਿਨ 'ਚ।
ਹੁਣ ਤੁਹਾਡੇ ਖਿਲਾਫ ਵੀ ਕਮਿਸ਼ਨਰ ਨੂੰ ਦਿੱਤੀ ਹੈ ਸ਼ਿਕਾਇਤ ਕਿ ਮੇਰੇ ਤੇ ਧੱਕੇ ਨਾਲ ਮੇਰਾ ਨਾਮ ਪਾਇਆ ਗਿਆ, ਮੈਨੂੰ ਵਿੱਚ ਫਸਾਇਆ ਗਿਆ, ਮੇਰੀ
ਮੈਂ ਇੱਦਾਂ ਆਪਾਂ ਲੁਧਿਆਣੇ 'ਚ ਰਹਿੰਦੇ ਆ, ਮੌਂਟੀ ਪੰਦਰਾਂ ਸਾਲ ਤੋਂ GK ਅਸਟੇਟ ਦੇ ਵਿੱਚ ਰਹਿ ਰਿਹਾ। ਇਹਦੇ ਫਾਦਰ ਨੇ ਸਾਡੇ ਤੋਂ ਪੰਦਰਾਂ ਸਾਲ ਪਹਿਲਾਂ ਪਲਾਟ ਲਿਆ ਸੀ, ਉਦੋਂ ਇਹ ਸਕੂਲ 'ਚ ਪੜ੍ਹਦਾ ਹੁੰਦਾ ਸੀ, ਤੇ ਅੱਜ ਪੰਦਰਾਂ ਸਾਲਾਂ 'ਚ ਅੱਜ ਤੱਕ ਨਹੀਂ ਲੈਤਾ ਇਹਦਾ ਨਾਮ। ਅੱਜ ਕਿਉਂ ਲਿਆ ਮੈਂ? ਕਿਉਂਕਿ ਇਹਨਾਂ ਨੇ ਫਰਾਡ ਕੀਤਾ। ਇਹਨਾਂ ਨੇ ਲੱਕੀ ਕੋਲੇ ਜਾ ਕੇ ਮੰਨ ਵੀ ਚੁੱਕੇ ਆ ਵੀ ਅਸੀਂ ਪੈਸੇ ਖਾਦੇ ਆ ਤੇਈ ਲੱਖ ਰੁਪਇਆ। ਹੁਣ ਜੇ ਰਿਕਾਰਡਿੰਗ ਕੋਲ ਹੈ, ਇੱਕ ਮੁਅੱਜ਼ਜ਼ ਸੂਦ ਸਾਹਿਬ, ਸ਼ਹਿਰ ਦੇ ਏਡੇ ਵੱਡੇ ਇੰਡਸਟਰੀਲਿਸਟ, ਇੱਕ ਡਾਕਟਰ ਲੁਧਿਆਣੇ ਦਾ ਐਡਾ ਵੱਡਾ ਵਰਿੰਦਰ ਜਿਹਨੇ ਸਾਰੀ ਉਮਰ ਹੋ ਗਈ ਪੰਜਾਹ ਹਜ਼ਾਰ ਪਲਾਟ ਲੁਧਿਆਣੇ 'ਚ ਵੇਚਤਾ, ਇੱਕ ਪਾਸੇ ਜਿਹੜਾ ਬੰਦਾ ਤੇਈ ਲੱਖ ਦਾ ਗਬਨ ਕਰ ਗਿਆ। ਹੁਣ ਤੁਸੀਂ ਆਪੇ ਹੀ ਸੋਚ ਲਓ ਵੀ ਉਹ ਕੀ ਕਹਿ ਰਿਹਾ, ਮੈਂ ਕੀ ਕਹਿ ਰਿਹਾ। ਜੇ ਗਬਨ ਹੋਇਆ ਤਾਂ ਆਪਾਂ ਤਾਂ ਹੀ ਰੌਲਾ ਪਾ ਰਹੇ ਆ, ਨਹੀਂ ਤਾਂ ਮੈਨੂੰ ਕੀ ਲੋੜ ਸੀ। ਹੁਣ ਫੌਜੀ ਨੂੰ ਇਹਨਾਂ ਨੇ ਬਦਨਾਮ ਕਰਕੇ ਉੱਤੋਂ ਮੇਰੇ ਗਲ ਪਵਾਇਆ, ਉਹ ਤੁਸੀਂ ਦੇਖਿਆ। ਉਹ ਫੌਜੀ ਦੀ ਕੀ ਆਪਣੀ ਜ਼ਰੂਰਤ ਸੀ ਜੀ ਵੀ ਉਹਦੀ ਕੋਈ ਜਗ੍ਹਾ ਉੱਤੇ ਪੂਰੀ ਕੀਤੀ ਹੋਈ ਸੀ। ਅਗਲਾ ਕੋਈ ਬੰਦਾ ਆਂਦਾ, ਆ ਕੇ ਅਗਲਾ ਕਹਿੰਦਾ ਵੀ ਮੇਰੀ ਜੀ ਜਗ੍ਹਾ ਘਟ ਗਈ। ਮੈਂ ਇੱਥੇ ਬੈਠਾ ਤੁਹਾਡੇ ਸਾਹਮਣੇ, ਮੈਨੂੰ ਆ ਕੇ ਕੋਈ ਕਹੂਗਾ ਮੇਰੀ ਜਗ੍ਹਾ ਘਟ ਗਈ, ਮੈਂ ਕੀ ਕਹੂੰਗਾ? ਮੈਂ ਤਾਂ ਇਹੀ ਕਹੂੰਗਾ ਨਾ ਵੀ ਬਾਊ ਜੀ ਦੱਸੋ ਕਿੱਥੇ ਹੈ, ਮੈਂ ਤੁਹਾਡੀ ਪੂਰੀ ਕਰ ਦਿੰਦਾ।
ਪੁਲਿਸ ਵੱਲੋਂ ਜਾਂਚ ਚੱਲ ਰਹੀ ਹੈ ਗੁਲਸ਼ਨ ਜੀ ਹੁਣ?
ਬਿਲਕੁਲ ਚੱਲ ਰਹੀ ਹੈ। ਅਮਨ ਸਾ ਅਮਨ ਐਸਐਚਓ ਸਾਹਿਬ ਕਰ ਰਹੇ ਆ ਫੋਕਲ ਪੁਆਇੰਟ, ਉਹਨਾਂ ਨੇ ਪੂਰਾ ਟਰੁੱਥ ਲੱਭ ਲਿਆ। ਜੋ ਮੈਂ ਤੁਹਾਨੂੰ ਗੱਲਾਂ ਕਹਿ ਰਿਹਾ, ਇਹ ਸਾਰਾ ਕੁਝ ਔਨ ਰਿਕਾਰਡ ਹੈ ਮੇਰੇ ਕੋਲ, ਜੋ ਮੈਂ ਤੁਹਾਨੂੰ ਪੇਸ਼ ਕਰ ਸਕਦਾ। ਰਿਕਾਰਡਿੰਗਾਂ ਸਾਡੇ ਕੋਲ ਹੈ, ਲੱਕੀ ਜੀ ਦੇ ਕੋਲ ਜਾ ਕੇ ਮੌਂਟੀ ਮੰਨ ਚੁੱਕਾ, ਤਾਵਿਸ਼ ਮੰਨ ਚੁੱਕਾ ਵੀ ਹਾਂਜੀ ਸਾਡੇ ਕੋਲ ਪੈਸੇ ਆ, ਅਸੀਂ ਖਾਦੇ ਆ, ਵੀ ਸਾਡੀ ਜਾਨ ਬਚਾ ਦਿਓ। ਹੁਣ ਤੁਹਾਨੂੰ ਲੱਕੀ ਦੀ ਸਟੇਟਮੈਂਟ ਤੁਸੀਂ ਜਾ ਕੇ ਫੋਕਲ ਪੁਆਇੰਟ ਐਸਐਚਓ ਸਾਹਿਬ ਤੋਂ ਲੈ ਲਓ। ਜੇ ਤੁਹਾਨੂੰ ਸੱਚਾਈ ਤੋਂ, ਮੇਰੀ ਗੱਲਾਂ ਤੋਂ ਨਹੀਂ ਯਕੀਨ, ਤਾਂ ਤੁਹਾਨੂੰ ਕੱਲੀ ਕੱਲੀ ਚੀਜ਼ ਪੁਲਿਸ ਇਨਵੈਸਟੀਗੇਸ਼ਨ ਕਰਕੇ ਦੱਸ ਹੀ ਦਊਗੀ। ਹੁਣ ਇੱਕ ਬੰਦਾ, ਕੋਈ ਵੀ ਇਨਸਾਨ ਹੈ, ਕਿਸੇ ਨੂੰ ਜਾ ਕੇ ਕਹੇ ਮੇਰੇ ਤੇ ਝੂਠੇ ਆਰੋਪ ਲਾਉਂਦਾ, ਉਹ ਉਹ ਕਿਉਂ ਲਾ ਰਿਹਾ? ਉਹਦਾ ਰੀਜ਼ਨ ਨਹੀਂ ਹੈ। ਅਸੀਂ ਕੋਈ ਇਹ ਥੋੜਾ ਕਹਿ ਰਹੇ ਹਾਂ ਵੀ ਮੌਂਟੀ ਐਦਾਂ ਹੈ, ਮੌਂਟੀ ਉੱਦਾਂ। ਅਸੀਂ ਕਹਿ ਰਹੇ ਹਾਂ ਵੀ ਤੇਈ ਲੱਖ ਰੁਪਈਆ ਲੈ ਗਏ ਇਹ।
ਉਹ ਸੁਸਾਇਟੀ ਦੀ ਪਬਲਿਕ ਮਨੀ ਹੈ ਇਹਨਾਂ ਨੇ ਜਿਹੜੀ ਲੁੱਟੀ ਹੈ। ਅਸੀਂ ਉਹ ਕਹਿ ਰਹੇ ਹਾਂ ਪ੍ਰਸ਼ਾਸਨ ਨੂੰ, ਉਹ ਰਿਕਵਰ ਕਰਾ ਕੇ ਦਿਓ।
ਇਹ ਤੁਹਾਨੂੰ ਪਤਾ ਹੀ ਹੈ ਜੀ, ਹੁਣ ਜਿਹੜਾ ਚੌਦਾਂ ਤਰੀਕ ਤੋਂ ਜਿਹੜਾ ਇੱਕ ਲੜਾਈ ਹੋਈ ਸੀਗੀ, ਬੜੀ ਹਾਈਲਾਈਟ ਹੋਈ ਹੈ, ਜਿਹੜੀ ਗੁਲਸ਼ਨ ਜੀ ਤੇ ਜਸਵੰਤ ਦੀ ਹੋਈ ਹੈ।
ਜੀ ਜੀ
ਉਹ ਉਹਨੂੰ ਫੌਜੀ ਵੀ ਕਹਿੰਦੇ ਆ ਜੀ। ਇਹਨਾਂ ਦਾ ਕੋਈ ਪਲਾਟ ਦਾ ਆਪਸੀ ਮੈਟਰ ਸੀਗਾ, ਇਹਨਾਂ ਨੇ ਉਹਨਾਂ ਨੂੰ ਖਰੀਦ ਕੀਤਾ ਸੀਗਾ।
ਜੀ ਹੂੰ
ਉਹਦੀ ਕੋਈ ਗਿਆਰਾਂ ਗਜ ਜਗ੍ਹਾ ਘਟੀ ਸੀ, ਉਹ ਬੜਾ ਪਰੇਸ਼ਾਨ ਸੀਗਾ। ਉਹ ਕਿਤੇ ਗੁਲਸ਼ਨ ਦੇ ਦਫ਼ਤਰ ਗਿਆ, ਉੱਥੇ ਜਾ ਕੇ ਹੋਈ ਲੜਾਈ।
ਜੀ ਜੀ
ਉਹ ਲੜਾਈ ਤੁਸੀਂ ਦੇਖੀ ਹੈ, ਸੋਸ਼ਲ ਮੀਡੀਆ 'ਤੇ ਬਹੁਤ ਵਾਇਰਲ ਹੋਈ ਹੈ।
ਜੀ
ਠੀਕ ਹੈ ਜੀ। ਉਸ ਤੋਂ ਬਾਅਦ ਆਪਣਾ ਫੌਜੀ ਜੀ, ਆਪਣਾ ਸਾਡੇ ਨਾ ਇੱਥੇ ਮੁਰਾਰੀ ਜੀ ਹੈ, ਉਹਨਾਂ ਦੇ ਕੋਈ ਦੋਸਤ ਹੈਗੇ ਆ, ਉਹ ਪਲਾਟ ਸ਼ਾਇਦ ਉਹਨਾਂ ਨੇ ਪਰਚੇਸ ਕੀਤਾ ਜਿਹਦੀ ਜਗ੍ਹਾ ਘਟੀ ਹੈ।
ਜੀ
ਉਹਨਾਂ ਨੇ ਕਿਤੇ ਮੇਰਾ ਨੰਬਰ ਦੇ ਦਿੱਤਾ ਉਹਨਾਂ ਨੂੰ, ਜਸਵੰਤ ਜੀ ਨੂੰ।
ਜੀ ਤੁਸੀਂ ਜਾਣਦੇ ਜਸਵੰਤ ਜੀ ਨੂੰ?
ਇਹ ਲੜਾਈ ਹੋਣ ਤੋਂ ਬਾਅਦ ਦੀ ਗੱਲ ਹੈ ਜੀ।
ਜਸਵੰਤ ਜੀ ਨੂੰ ਤੁਸੀਂ ਜਾਣਦੇ ਪਰਸਨਲ ਤੌਰ ਤੇ?
ਮੈਂ ਤਾਂ ਜੀ ਦੂਰ ਦੂਰ ਤੱਕ ਨਹੀਂ ਜਾਣਦਾ ਜੀ ਉਹਨੂੰ, ਨਾ ਮੇਰਾ ਕੋਈ ਪਲਾਟ 'ਚ ਲੈਣ ਨਾ ਕੋਈ ਦੇਣ ਜੀ।
ਅੱਛਾ ਜੀ। ਤੁਹਾਡਾ ਨੰਬਰ ਦਿੱਤਾ ਤੁਹਾਡੇ ਦੋਸਤ ਨੇ?
ਹਾਂਜੀ, ਉਹ ਮੁਰਾਰੀ ਜੀ ਨੇ ਦਿੱਤਾ ਹੋਣਾ ਕਿਤੇ। ਉਹਨਾਂ ਨੇ ਕਿਹਾ ਵੀ ਹਾਂਜੀ, ਮੇਰੀ ਜਗ੍ਹਾ ਘਟ ਗਈ ਜੀ, ਮੇਰੇ ਨਾਲ ਲੜਾਈ ਹੋਈ ਆ, ਐ ਹੋਇਆ। ਆਪਾਂ ਉਹਨੂੰ ਦੋ ਜਾਣਦੇ ਤੱਕ ਵੀ ਨਹੀਂ ਹੈਗੇ, ਨਾ ਮੈਂ ਕਿਤੇ ਗਿਆ ਉਹਦੇ ਨਾਲ, ਨਾ ਮੈਂ ਕੁਛ ਕੀਤਾ ਜੀ।
ਜੀ ਜੀ
ਠੀਕ ਹੈ ਜੀ। ਉਸ ਤੋਂ ਬਾਅਦ ਕੀ ਹੋਇਆ, ਇਹਨਾਂ ਦਾ ਥੋੜ੍ਹੇ ਦਿਨਾਂ ਬਾਅਦ ਪੈਚਅਪ ਹੋ ਗਿਆ। ਪੈਚਅਪ ਹੋਣ ਤੋਂ ਬਾਅਦ ਕੀ ਕਹਿੰਦੇ ਆ, ਗੁਲਸ਼ਨ ਜੀ ਨੇ ਉਹਨੂੰ ਕਿਹਾ ਆਪਣਾ ਫੌਜੀ ਨੂੰ ਵੀ ਉਹਦਾ ਨਾਮ ਲੈ ਦੇ ਮੌਂਟੀ ਦਾ।
ਜੀ ਜੀ
ਉਹ ਅਗਲਾ ਨਾਮ ਲੈ ਕੇ ਆਇਆ ਜੀ। ਮੇਰੇ ਕੋਲ ਰਿਕਾਰਡਿੰਗ ਵੀ ਹੈ। ਪਹਿਲਾਂ ਨਾ ਕੀ ਗੱਲ ਹੋਈ, ਮੈਂ ਉਹਨੂੰ ਫੋਨ ਕੀਤਾ, ਮੈਨੂੰ ਆਪਣਾ ਮੇਰੇ ਦੋਸਤ ਦਾ ਮੈਂ ਫੋਨ ਆਇਆ, ਕਹਿੰਦੇ ਮੌਂਟੀ ਤੇਰਾ ਨਾਮ ਲੈ ਗਿਆ ਫੌਜੀ।
ਹੂੰ
ਮੈਂ ਕਿਹਾ ਜੀ ਮੇਰਾ ਨਾਮ ਲੈ ਗਿਆ। ਮੈਂ ਉਹਨੂੰ ਫੋਨ ਕਰਨ ਦੀ ਕੰਟੈਕਟ ਕੀਤਾ, ਮੈਂ ਚਾਰ ਫੋਨ ਕੀਤੇ ਉਹਨੂੰ ਜੀ, ਚਾਰ ਘੱਟੋ ਘੱਟ ਪੰਜਵੇਂ ਫੋਨ ਦੇ ਉੱਤੇ ਉਹਨੇ ਮੇਰਾ ਨੰਬਰ ਲਾਤਾ ਬਲੌਕ 'ਤੇ ਜੀ।
ਜੀ।
ਉਸ ਤੋਂ ਬਾਅਦ ਮੈਂ ਆਪਣੇ ਬਸ ਮੇਰਾ ਵੀ ਇੱਕ ਬਹੁਤ ਮਿੱਤਰ ਆ ਪਿਆਰਾ, ਉਹ ਮੇਰਾ ਕਹਿੰਦਾ ਮੈਂ ਫੋਨ ਕਰਦਾ ਜੀ ਉਹਨੂੰ। ਉਹਨੇ ਉਹਨੂੰ ਫੋਨ ਕੀਤਾ ਜੀ। ਉਹਨੇ ਉਹਨੇ ਫੋਨ ਦੇ ਵਿੱਚ ਉਹਨੇ ਉਹਨੂੰ ਕਿਹਾ ਵੀ ਮੈਂ ਮੌਂਟੀ ਦਾ ਕੋਈ ਕਸੂਰ ਨਹੀਂ ਹੈਗਾ। ਆ ਤੁਹਾਨੂੰ ਮੈਂ ਆਡੀਓ ਹੈਗੀ ਹੈ, ਮੈਂ ਤੁਹਾਨੂੰ ਉਹ ਸੁਣਾ ਦਿੰਦਾ ਜੀ।
मेरा वाला है अ- अलग से जो वो भी भेज दिए जो दूसरा वाला है।
मैं आपको भेज दे रहा हूँ, आपको तो मैं भेज दे रहा हूँ, और न्यूज में भी चला रहा हूँ, न्यूज में भी वो पूरा चला रहा है।
दोनों
लेकिन एक चीज बताइए, इसमें किसी का क्या कसूर है, या मोंटी का या किसी का भी?
कसूर किसी का नहीं, कसूर बस किस्मत का है और कुछ नहीं है।
उसमें अंकल आपका किस्मत में दूसरा कोई पीछे गया।
किस्मत ही खराब थी, बस ग्रह खराब थे, जो होना था हो गया। अब अब बात संभल गई है। अब बात जो है अभी जो है अभी हमने अ, जो है अ, मामला सुलट गया है। अब अब आगे मत बढ़ाओ इसको यार।
अंकल मैंने मैं, मैंने आपको पहले भी बोला कि अंकल आप देखो नौकरी वाले आदमी हो, मैं बोला था ना कि आप ये सब चक्कर में ना पड़ो।
हाँ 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 हाँ, नहीं चक्कर में तो मैं पड़ना चाहती भी नहीं हूँ, क्यों पड़ूंगा मैं चक्कर में?
हाँ, मैंने आपको पहले भी समझा था।
मैं तो अपना मैं तो अपना बस सिर्फ जगह पूरी करने के लिए आया था, जगह पूरी कर दो।
हाँ।
हमने हमने इस झमेले में जा
हम्म।
ਇੱਕ ਹੋਰ ਆ ਵੀ ਸੁਣੋ ਜੀ,
हाँ, हाँ। मोंटी का सिर्फ मैंने नाम लिया, बोल के मुझे बोला मोंटी का नाम लेके बोल दो। अब बोल के मैं खिसक लिया, मैं आ गया। उसके बाद उसने क्या बयान दिया पता नहीं।
अच्छा, आपको बोला मोंटी का नाम ले लो, क्या बोला आपको कि मोंटी का क्यों नाम लो?
बोल यहाँ भी उसको भर के उसने आपको भड़काया, ये बोला है, बोला बोल दो ऐसे।
आपको मोंटी भड़काया था?
यही तो बात अभी आई, मैं क्या करूं, मजबूर हूँ मैं, हर पासे मजबूर हूँ यार, अब क्या करूँ।
अच्छा,
हाँ, मजबूर हूँ
ਪੂਰੀ ਸੁਣ ਲਓ ਜੀ ਇੱਕ ਵਾਰੀ।
उस समय वो बोल रहा है कि शर्मा शर्मा जी हैं, वो रिसेल का
मैं। और मुझे पता नहीं, बाकी मुझे कुछ पता नहीं है। एक बार वीडियो तो भेजिए, मैं देख लूँ, फिर देख रहे बात करते हैं।
वीडियो मैं आपको भेज दे रहा हूँ, खबर सर वाला, लाइन पे रुकिए। लेकिन पता क्या अंकल,
और नहीं, खबर सर वाला भी और दूसरा भी जो आपके वो उसमें भेजी होगी मोंटी।
हाँ आपका वाला भेज रहा हूँ, उसमें पता क्या है, देखो आपने हर एक बंदे के पास मदद के लिए गया, आपको तो कोई नहीं ना बोला कि जाके गुलशन से लड़ाई करो।
हाँ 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 हाँ। ना ना ना, लड़ाई लड़ाई तो मैंने किसी से की नहीं है और ना मैं लड़ाई करने वाला आदमी हूँ। मैं तो सिर्फ अपना रिक्वेस्ट लेके गया था बस।
देखो नहीं नहीं नहीं, हाँ चलो आप रिक्वेस्ट लेके गए गुलशन के पास, या तो ना ये चीज का मोंटी को पता था ना किसी को पता था कि आप क्यों गए गुलशन के पास, वो तो आपको पता था और गुलशन को पता था।
हाँ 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 हाँ, वो तो है वैसे अभी।
वहां पे जो वीडियो बनाया, वहां पे जो वीडियो बनाया वो भी ना आपको पता, सिर्फ आपको पता होगा और गुलशन को पता होगा कि वहां पे कौन किसने वीडियो बनाया है, वहां पे क्या विवाद हुआ, या वहां
हाँ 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 हाँ। और बाकी सब कुछ वीडियो से ही, सारा विवाद वीडियो से खड़ा हो गया और कुछ नहीं है, और कुछ नहीं।
ਭਾਜੀ, ਹੁਣ ਤੁਸੀਂ ਇਹ ਆਡੀਓ ਤੁਸੀਂ ਸਾਨੂੰ ਸੁਣਾ ਰਹੇ ਹੋ, ਠੀਕ ਹੈ, ਤੁਹਾਡੇ ਕੋਲ ਸਬੂਤ ਆ।
वहां पे मोंटी था जब आपके साथ?
ਕੀ ਹੁਣ ਤੁਸੀਂ ਮੰਗ ਕੀ ਕਰਦੇ ਹੋ? ਕੰਪਲੇਂਟ ਦਿੱਤੀ ਆ ਪੁਲਿਸ ਨੂੰ?
ਗੁਲਸ਼ਨ ਜੀ ਨੇ ਜੀ ਮੇਰਾ ਨਾਮ ਇਹ ਤੋਂ ਜਿਹੜਾ ਫੌਜੀ ਹੈ ਉਹ ਤੋਂ ਕਹਾਇਆ, ਮੈਨੂੰ ਮੈਨੂੰ ਡੀਫੇਮ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ।
ਧੱਕੇ ਨਾਲ ਜਾਂ ਜਿੱਦਾਂ ਵੀ? ਜੀ
ਠੀਕ ਹੈ ਜੀ, ਮੈਂ ਉਹਨਾਂ ਦਾ ਇੰਨਾ ਪਰੇਸ਼ਾਨ ਆ, ਮੈਨੂੰ ਸਭ ਲੋਕਾਂ ਦੇ ਫੋਨ ਵੀ ਆ ਰਹੇ ਹੈ। ਠੀਕ ਹੈ ਜੀ, ਗੁਲਸ਼ਨ ਜੀ ਇਹ ਵੀ ਕਹਿ ਰਹੇ ਆ ਵੀਡੀਓ ਦੇ ਵਿੱਚ ਵੀ ਉਹ ਸ਼ਰਮਾ ਇਹ ਵੋ ਤੇਈ ਲੱਖ ਆ ਗਏ, ਉਹ ਕਰ ਗਏ ਜੀ, ਆਹ ਕਰ ਗਏ। ਠੀਕ ਹੈ ਜੀ, ਲੁੱਟ ਖਾ ਕੇ ਲੁੱਟ ਖੋਹ ਕਰਕੇ ਉੱਥੇ ਗੈਂਗ ਬਣਿਆ ਹੋਇਆ ਇਹਨਾਂ ਦਾ। ਸ਼ਰਮਾ ਜੀ ਮੇਰਾ ਦੋਸਤ ਹੈ, ਅੱਜ ਦਾ ਨਹੀਂ, ਬਹੁਤ ਪੁਰਾਣਾ ਮੇਰਾ ਮਿੱਤਰ ਹੈ ਜੀ।
ਜੀ।
ਉਹਦਾ ਇਸ ਕੰਮ ਦੇ ਵਿੱਚ ਕਿਤੇ ਵੀ ਕੋਈ ਰੋਲ ਨਹੀਂ ਹੈ ਜੀ।
ਤੇ ਬੇਸਿਕਲੀ ਤੁਸੀਂ ਵੀ ਪ੍ਰਾਪਰਟੀ ਦਾ ਕੋਈ ਕੰਮ ਕਰਦੇ ਹੋ?
ਸ਼ਰਮਾ ਬਾਈ,
ਕਾਹਦਾ ਕੰਮ ਕਰਦੇ ਹੋ ਤੁਸੀਂ?
ਹਾਂਜੀ, ਬੇਸਿਕਲੀ ਆਪਣਾ ਸਾਡਾ ਪ੍ਰੋਪਰਟੀ ਦਾ ਹੀ ਕੰਮ ਹੈ।
ਤੁਸੀਂ ਕਾਹਦਾ ਕੰਮ ਕਰਦੇ ਹੋ? ਪ੍ਰਾਪਰਟੀ ਦਾ ਹੀ ਕੰਮ। ਜੀ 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 ਜੀ।
ਹਾਂਜੀ ਹਾਂਜੀ, ਸਾਡਾ ਆਪਣਾ ਪ੍ਰੋਪਰਟੀ ਦਾ ਹੀ ਕੰਮ ਹੈ ਜੀ। ਅਤੇ ਉਹ ਸ਼ਰਮਾ ਬਾਈ ਜਿਹੜਾ ਹੈਗਾ ਆਪਣਾ, ਉਹ ਵੀਰੇ ਦਾ ਕਿਤੇ ਵੀ ਰੋਲ ਨਹੀਂ ਹੈ ਜੀ। ਉਹਦਾ ਨਾਮ ਐਵੇਂ ਨਜਾਇਜ਼ ਸਾਰੇ ਆਪਣਾ ਕੀ ਵੀਡੀਓ ਦੇ ਵਿੱਚ ਲਿੱਤਾ ਜਾ ਰਿਹਾ ਜੀ।
ਹੁਣ ਕੀ ਮੰਗ ਕੀ ਕਰਦੇ ਹੋ ਪੁਲਿਸ ਪ੍ਰਸ਼ਾਸਨ ਤੋਂ?
ਪੁਲਿਸ ਪ੍ਰਸ਼ਾਸਨ ਜੀ, ਮੈਂ ਆਪਣਾ ਕੀ ਕਹਿੰਦੇ ਆ, ਆਪਣਾ ਸੀ ਪੀ ਆਫਿਸ ਆਪਣਾ ਦਿੱਤੀ ਉਹਦੀ ਦਰਖਾਸਤ ਦਰਖਾਸਤ ਦਿੱਤੀ ਹੈ ਜੀ।
ਜੀ।
ਇਹ ਅੱਜ ਕੱਲ੍ਹ ਦੇ ਵਿੱਚ ਇੱਥੇ ਆਪਣੇ ਆ ਜਾਏਗੀ ਫੋਕਲ ਪੁਆਇੰਟ ਅਤੇ ਉਸ ਤੋਂ ਬਾਅਦ ਦੇਖਦੇ ਹਾਂ ਜੀ।
ਹੂੰ।
ਮੈਂ ਤਾਂ ਇਹ ਪ੍ਰਸ਼ਾਸਨ ਤੋਂ ਇਹੀ ਮੰਗ ਕਰਦਾ ਕਿ ਮੈਨੂੰ ਇੰਨਾ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਅਤੇ ਇਹਨਾਂ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ।